ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। UK ਦਾ september intake ਲਗਭਗ ਖਤਮ ਹੈ, ਹੁਣ ਤਾਂ ਵੀਜ਼ੇ ਆ ਰਹੇ ਨੇ, ਪਰ october november intake ਵੀ ਹੁੰਦੇ ਨੇ, ਫਿਰ January intake ਵੀ ਹੁੰਦਾ ਹੈ। ਇਹਨਾਂ ਸਾਰਿਆਂ ਦੇ ਉੱਪਰ ਪੂਰੀ ਕਲੈਰਿਟੀ ਸਨੇਹਾ ਮੈਮ ਸਾਡੇ ਨਾਲ ਦੇਣਗੇ, ਜਿਹੜੇ ਕਿ ਦਾ visa ਆਫਿਸ ਨਾਲ ਜੁੜੇ ਹੋਏ ਨੇ। ਫੰਡਸ ਦੀ requirement, ਐਡਮਿਸ਼ਨ ਕਿਵੇਂ ਲੈਣੀ ਹੈ, ਸਾਰੇ ਪਹਿਲੂਆਂ ਦੇ ਉੱਤੇ ਮੁਕੰਮਲ ਜਾਣਕਾਰੀ ਸਾਡੇ ਨਾਲ ਸਾਂਝੀ ਕਰਨਗੇ। ਸੋ ਸਨੇਹਾ ਮੈਮ, ਬਹੁਤ ਸਵਾਗਤ ਹੈ, ਮੈਂ ਚਾਹੂੰਗਾ ਪੂਰੀ ਕਲੈਰਿਟੀ ਦਿਓ।
So UK study visa September 2025. So almost finish ਹੋ ਚੁੱਕਾ ਵਾ, but results positive always UK ਦੇ ਜਿੱਦਾਂ ਆਂਦੇ ਹੀ ਆ। ਬਟ ਹੁਣ ਨੈਕਸਟ ਇਨਟੇਕਸ ਕਿਹੜੇ ਆ? ਨੈਕਸਟ ਇਨਟੇਕਸ ਦੀ ਗੱਲ ਕਰੀਏ, october, november, January. ਬਟ ਇੱਕ ਚੀਜ਼ ਮੈਂ ਤੁਹਾਨੂੰ ਕਲੀਅਰ ਕਰਦਾਂ ਕਿ ਇਹ ਇਨਟੇਕਸ ਬਹੁਤ ਛੋਟੇ ਹੁੰਦੇ ਆ, ਇਹਨਾਂ ਦੇ ਵਿੱਚ ਬਹੁਤ ਲਿਮਿਟਿਡ ਯੂਨੀਵਰਸਿਟੀਜ਼ ਓਪਨ ਹੁੰਦੀਆਂ। ਸੋ ਅੱਜ ਦਾ ਸ਼ੋਅ ਸਪੈਸ਼ਲੀ ਆਪਾਂ ਰੱਖਾਂਗੇ ਸਪਾਊਸ ਵੀਜ਼ੇ ਨੂੰ ਲੈ ਕੇ। ਸੋ ਸਪਾਊਸ ਵੀਜ਼ੇ ਨੂੰ ਲੈ ਕੇ January intake ਚ ਰੂਲਸ ਚੇਂਜ ਹੋਣ ਦੇ 99% ਚਾਂਸਸ ਹੈਗੇ ਆ। ਕੋਈ ਡੇਟ ਅਨਾਉਂਸ ਨਹੀਂ ਹੋਈ, ਕੋਈ ਰੂਲ ਇੰਪਲੀਮੈਂਟ ਨਹੀਂ ਹੋਇਆ, ਸਿਰਫ ਪ੍ਰਪੋਜ਼ਲ ਆਇਆ। ਔਰ ਪ੍ਰਪੋਜ਼ਲ ਕੀ ਆ ਕਿ ਜਿਹੜਾ ਮੇਨ ਐਪਲੀਕੈਂਟ ਦੇ ਨਾਲ ਸਪਾਊਸ ਹੈਗਾ, ਉਹ +2 ਪਾਸ ਆਊਟ ਹੋਣਾ ਚਾਹੀਦਾ, ਪਲੱਸ ਉਹਦਾ ਇੱਕ ਲੈਂਗੁਏਜ ਟੈਸਟ ਹੋਏਗਾ। ਸੋ ਜਿਨ੍ਹਾਂ ਦੇ ਸਪਾਊਸ ਦੀ ਇੰਗਲਿਸ਼ ਲੋ ਹੈਗੀ ਆ, ਉਹ ਹੁਣੀ ਤੋਂ ਤਿਆਰੀ ਕਰਨੀ ਸ਼ੁਰੂ ਕਰ ਦੇਣ। ਉਸ ਤੋਂ ਇਲਾਵਾ ਮੈਂ ਤੁਹਾਡੇ ਲਈ ਇੱਕ ਯੂਨੀਵਰਸਿਟੀ ਲੈ ਕੇ ਆਈ ਹਾਂ ਵਿਦਆਊਟ ielts, ਬਹੁਤ ਹੀ ਲਿਮਿਟਿਡ ਵਿਦਆਊਟ ielts option ਹੁੰਦੀ ਆ ਤੇ ਯੂਨੀਵਰਸਿਟੀ ਹੈਗੀ ਆ ਗਲੈਸਟਰਸ਼ਾਇਰ। ਬਟ ਹੁਣ ਹੁੰਦਾ ਕੀ ਆ ਕਿ ਜਦੋਂ ਅਸੀਂ MOI ਦੇ ਬੇਸ ਤੇ ਕਰਦੇ ਆ, ਸੋ ਜਿੱਦਾਂ ਆ ਯੂਨੀਵਰਸਿਟੀ, ਉਹ ਸਾਰੀਆਂ ਯੂਨੀਵਰਸਿਟੀਜ਼ ਨੂੰ ਇੰਡੀਆ ਦੀ ਅਸੈਪਟ ਨਹੀਂ ਕਰਦੀ, ਕਿਉਂਕਿ ਉਹਨਾਂ ਨੇ ਤੁਹਾਡਾ ਇੰਗਲਿਸ਼ ਮੀਡੀਅਮ ਦੇ ਬੇਸ ਤੇ ਹੋ ਰਿਹਾ। ਸੋ ਤੁਸੀਂ ਕਿਹੜੀ ਯੂਨੀਵਰਸਿਟੀ ਤੋਂ ਪਾਸ ਆਊਟ ਹੈ, ਬਹੁਤ ਇੰਪੋਰਟੈਂਟ ਹੈਗਾ। ਸੋ ਇਸ ਯੂਨੀਵਰਸਿਟੀ ਅਗਰ ਤੁਸੀਂ ਜਾਣਾ ਹੈ ਤਾਂ ਕੁਝ ਹੀ ਯੂਨੀਵਰਸਿਟੀਜ਼ ਇੰਡੀਆ ਦੀ ਉਹ ਅਸੈਪਟ ਕਰਦੀ ਆ। ਸਭ ਤੋਂ ਪਹਿਲੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਹੈਗੀ ਆ, ਚੰਡੀਗੜ੍ਹ ਯੂਨੀਵਰਸਿਟੀ ਹੈਗੀ ਆ, ਯੂਨੀਵਰਸਿਟੀ ਕਸ਼ਮੀਰ ਦੀ ਹੈਗੀ, ਯੂਨੀਵਰਸਿਟੀ ਆਫ ਕਸ਼ਮੀਰ ਹੈਗੀ ਆ, ਜੰਮੂ ਯੂਨੀਵਰਸਿਟੀ ਹੈਗੀ ਆ, then ਉਸ ਤੋਂ ਬਾਅਦ ਚਿਤਕਾਰਾ ਯੂਨੀਵਰਸਿਟੀ ਹੈਗੀ ਆ। ਉਸ ਤੋਂ ਇਲਾਵਾ ਜਿਹੜੀਆਂ ਯੂਨੀਵਰਸਿਟੀਜ਼ ਹੈਗੀਆਂ ਵਾ, ਲੁਧਿਆਣੇ ਦੀ ਪੰਜਾਬ ਐਂਡ ਐਗਰੀਕਲਚਰ ਹੈਗੀ ਆ। ਸੋ ਦੋ ਤਿੰਨ ਹੋਰ ਯੂਨੀਵਰਸਿਟੀਜ਼ ਹੈਗੀਆਂ, ਉਹ ਤੁਸੀਂ ਟੀਮ ਦੇ ਨਾਲ ਲਿੰਕ ਕਰ ਲਓ ਕਿ ਤੁਸੀਂ ਜਿਹੜੀ ਯੂਨੀਵਰਸਿਟੀ ਤੋਂ ਆਪਣੀ ਡਿਗਰੀ ਕੀਤੀ ਹੈ, ਕੀ UK ਦੇ ਵਿੱਚ ਯੂਨੀਵਰਸਿਟੀਜ਼ ਇਹ ਵਾਲੀਆਂ ਡਿਗਰੀਜ਼ ਅਸੈਪਟ ਕਰ ਰਹੀਆਂ ਵਾ। ਸੋ ਵਿਦਆਊਟ ielts ਇੱਥੇ ਪ੍ਰੋਬਲਮ ਆਉਂਦੀ ਆ, ਬਟ ਅਗਰ ਤੁਹਾਡੀ ielts ਹੈਗੀ ਆ, ਫਿਰ ਯੂਨੀਵਰਸਿਟੀਜ਼ ਆਲਮੋਸਟ ਸਾਰੀਆਂ ਅਸੈਪਟੇਬਲ ਹੈਗੀਆਂ। ਸੋ UK ਦਾ ਮੈਂ ਆਲਵੇਜ਼ ਕਹਿੰਦੀ ਆ ਕਿ ਅਸੈਸਮੈਂਟ ਬਹੁਤ ਜ਼ਰੂਰੀ ਆ, ਚਾਹੇ ਤੁਸੀਂ november intake ਕਰਨਾ ਹੈ, January intake ਕਰਨਾ ਹੈ, ਔਰ ਫ੍ਰੀ ਆਫ ਕਾਸਟ ਅਸੈਸਮੈਂਟ ਹੈਗੀ ਹੈ। ਐਟਲੀਸਟ ਤੁਹਾਨੂੰ ਪਤਾ ਤਾਂ ਹੋਵੇ ਤੁਸੀਂ ਸਟੈਂਡ ਕਿੱਥੇ ਕਰਦੇ ਹੋ, ਤੁਹਾਡੀ ਰਿਕੁਆਇਰਮੈਂਟਸ ਅੱਗੇ ਕੀ ਆ, ਕਿ ਤੁਸੀਂ ਉਹਨੂੰ ਅੱਗੇ ਜਾ ਕੇ ਉਹਨੂੰ ਮੀਟ ਕਰਨ ਲਈ ਹੁਣੀ ਤੋਂ ਆਪਣੀ ਤਿਆਰੀ ਸਟਾਰਟ ਕਰ ਦਿਓ। ਸੋ ਮੋਰ ਡਿਟੇਲ ਲਈ ਚੈਨਲ ਤੇ ਬਣੇ ਰਹੋ। ਔਰ ਅਗਰ ਤੁਸੀਂ UK ਦੀ application ਸਾਡੇ ਨਾਲ ਲਾਉਂਦੇ ਆ ਤਾਂ visa ਆਫਿਸ ਤੁਹਾਨੂੰ ਇੱਕ ਆਲਵੇਜ਼ offer ਦਿੰਦਾ ਹੈ ਕਿ ਤੁਸੀਂ ਸਾਰੇ ਦੇ ਸਾਰੇ ਪੈਸੇ ਦੇਣੇ ਆ visa ਲੱਗਣ ਤੋਂ ਬਾਅਦ।
ਸੋ ਬਹੁਤ ਬਹੁਤ ਧੰਨਵਾਦ ਜੀ, ਅੱਜ ਦੇ ਖਾਸ ਐਕਸਪਰਟ ਸਾਡੇ ਨਾਲ ਮੌਜੂਦ ਸੀ।
ਔਰ ਸਕਰੀਨ ਦੇ ਉੱਪਰ ਨੰਬਰ ਹੈ, ਤੁਸੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਸਾਂਝੀ ਕਰਨੀ ਚਾਹੋ, ਤੁਹਾਨੂੰ ਕੋਈ ਕਨਫਿਊਜ਼ਨ ਹੈ, ਤੁਸੀਂ ਕਲੈਰਿਟੀ ਲੈਣੀ ਹੈ, ਤੇ ਤੁਸੀਂ ਸਾਡੇ ਐਕਸਪਰਟ ਦੇ ਨਾਲ ਇਸੇ ਨੰਬਰ ਤੇ ਗੱਲ ਕਰ ਸਕਦੇ ਹੋ। ਤੁਸੀਂ ਨੇੜੇ ਦੇ ਆਫਿਸ ਵਿਜ਼ਿਟ ਕਰ ਸਕਦੇ ਹੋ ਜਾਂ ਤੁਸੀਂ ਆਨਲਾਈਨ ਸੰਪਰਕ ਬਣਾ ਸਕਦੇ ਹੋ, ਪਰ ਪੂਰੀ ਕਲੈਰਿਟੀ ਹੋਣ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਧੰਨਵਾਦ।